ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਦ ਭਇਆ ਵਡਭਾਗੀਹੁ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਸੰਗਤ ਵੱਲੋਂ ਹੁਕਮ ਹੋਇਆ ਸੀਗਾ ਜੀ, ਇਹ ਸ਼ਬਦ ਨੂੰ ਫੀਮੇਲ ਸਕੇਲ ਤੇ ਵੀ ਕਰਵਾਇਆ ਜਾਏ। ਆਪਾਂ ਮੇਲ ਸਕੇਲ ਤੇ, ਭਾਈਆਂ ਦੇ ਸਕੇਲ ਤੇ ਜੋ ਕਿ ਆਪਾਂ ਸ਼ਬਦ ਕੀਤਾ ਸੀ, ਉਹ ਮੈਂ ਵੀਡੀਓ ਅਪਲੋਡ ਕਰ ਚੁੱਕਿਆ ਹਾਂ। ਜਿਹੜੇ ਵੀਰ ਸ਼ਬਦ ਸਿੱਖਣਾ ਚਾਹੁੰਦੇ ਨੇ ਮੇਲ ਸਕੇਲ ਤੇ, ਉਹ ਮੇਲ ਸਕੇਲ ਦੀ ਵੀਡੀਓ ਦੇਖ ਕੇ ਅਨਦ ਭਇਆ ਵਡਭਾਗੀਹੁ ਇਹ ਸ਼ਬਦ ਸਿੱਖ ਸਕਦੇ ਹਨ ਜੀ। ਹੁਣ ਆਪਾਂ ਫੀਮੇਲ ਸਕੇਲ ਤੇ ਜੋ ਕਿ ਸ਼ਬਦ ਕਰਾਂਗੇ, ਬਹੁਤ ਹੀ ਪਿਆਰੀ ਮਿੱਠੀ ਕੰਪੋਜੀਸ਼ਨ ਹੈ ਜੀ। ਚਲੰਤ ਕੈਰਵੇ ਵਿੱਚ ਇਹ ਕੰਪੋਜੀਸ਼ਨ ਹੈ। ਆਓ ਜੀ, ਪਹਿਲਾਂ ਸ਼ਬਦ ਨੂੰ ਗਾਇਨ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸ਼ਬਦ ਨੂੰ ਸਿੱਖਾਂਗੇ ਜੀ। ਅਨਦ ਭਇਆ ਵਡਭਾਗੀਹੁ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਅਨਦ ਭਇਆ, ਅਨਦ ਭਇਆ। ਆਓ ਜੀ, ਇਹਨੂੰ ਸ਼ਬਦ ਨੂੰ ਹੁਣ ਸਿੱਖਦੇ ਹਾਂ ਜੀ। ਅਨਦ ਭਇਆ ਵਡਭਾਗੀਹੁ, ਅਨਦ ਭਇਆ ਵਡਭਾਗੀਹੁ, ਵਡਭਾਗੀਹੁ। ਗ੍ਰਹਿ ਪ੍ਰਗਟੇ, ਗ੍ਰਹਿ ਪ੍ਰਗਟੇ ਪ੍ਰਭ, ਗ੍ਰਹਿ ਪ੍ਰਗਟੇ ਪ੍ਰਭ ਆਏ, ਆਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਅਨਦ ਭਇਆ, ਅਨਦ ਭਇਆ, ਅਨਦ ਭਇਆ, ਅਨਦ ਭਇਆ। ਅਗਲੀ ਪੰਕਤੀ ਹੈ ਜੀ। ਸਗਲ ਇੱਛ ਮੇਰੀ ਪੁੰਨੀਆ, ਸਗਲ ਸਗਲ ਇੱਛ ਮੇਰੀ ਪੁੰਨੀਆ। ਸਗਲ ਇੱਛ ਮੇਰੀ ਪੁੰਨੀਆ। ਮਿਲਿਆ ਮਿਲਿਆ ਨਿਰੰਜਨ, ਮਿਲਿਆ ਨਿਰੰਜਨ ਰਾਏ ਜੀਉ। ਮਿਲਿਆ ਨਿਰੰਜਨ ਰਾਏ ਜੀਉ। ਗ੍ਰਹਿ ਪ੍ਰਗਟੇ ਪ੍ਰਭ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਅਨਦ ਭਇਆ, ਅਨਦ ਭਇਆ। ਹੁਣ ਇੱਕ ਵਾਰੀ ਸਾਰਾ ਗਾਇਨ ਕਰਦੇ ਹਾਂ ਜੀ, ਸਾਰੀ ਅਸਥਾਈ ਨੂੰ ਗਾਇਨ ਕਰਦੇ ਹਾਂ। ਅਨਦ ਭਇਆ ਵਡਭਾਗੀਹੁ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਅਨਦ ਭਇਆ, ਅਨਦ ਭਇਆ। ਸਗਲ ਇੱਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਏ ਜੀਉ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਅਨਦ ਭਇਆ, ਅਨਦ ਭਇਆ, ਅਨਦ ਭਇਆ, ਅਨਦ ਭਇਆ, ਅਨਦ ਭਇਆ, ਅਨਦ ਭਇਆ। ਇਹ ਹੈ ਜੀ ਇਸ ਦੀ ਅਸਥਾਈ, ਇਸ ਸ਼ਬਦ ਦੀ। ਇਸ ਦਾ ਅੰਤਰਾ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।